ਗੋਰੀ ਨੇ ਵਧੀਆ ਸਤਿਕਾਰ ਕੀਤਾ ਸ੍ਰੀ ਦਰਬਾਰ ਸਾਹਿਬ ਦੇ ਮਾਡਲ ਦਾ। ਆਹ ਹੁੰਦੀ ਆ ਅਸਲੀ ਸ਼ਰਧਾ ਭਾਵਨਾ। ਪਹਿਲਾਂ ਤਾਂ ਗੋਰੀ ਨੇ ਸਿਰ ਢੱਕਿਆ, ਫਿਰ ਸ੍ਰੀ ਦਰਬਾਰ ਸਾਹਿਬ ਦੇ ਮਾਡਲ ਨੂੰ ਸਨਮਾਨ ਚਿੰਨ੍ਹ ਵਜੋਂ ਪ੍ਰਾਪਤ ਕੀਤਾ। ਤੇ ਇਹ ਗੋਰੀ ਸੱਤ ਸਮੁੰਦਰੋਂ ਪਾਰ ਰਹਿ ਕੇ ਵੀ ਸਿੱਖਾਂ ਦੇ ਸਿਧਾਂਤ ਨੂੰ ਸਮਝਦੀ ਆ ਤੇ ਫੋਲੋ ਕਰਦੀ ਆ। ਤੇ ਇਹ ਹੁੰਦੀ ਆ ਨਿਮਰਤਾ ਸਹਿਤ ਜਿਹੜਾ ਸਨਮਾਨ ਚਿੰਨ੍ਹ ਪ੍ਰਾਪਤ ਕਰਨਾ। ਤੇ ਜਿਹੜਾ ਸੀਐਮ ਭਗਵੰਤ ਮਾਨ ਸਾਹਿਬ ਨੂੰ ਬੰਦਾ ਸ੍ਰੀ ਦਰਬਾਰ ਸਾਹਿਬ ਦਾ ਮਾਡਲ ਫੜਾ ਰਿਹਾ, ਉਹ ਇੰਡੀਆ ਦਾ ਹੋ ਕੇ ਵੀ ਉਹ ਬੰਦੇ ਨੂੰ ਇੰਨੀ ਅਕਲ ਨਹੀਂ ਗੀ ਕਿ ਬਈ ਸਿਰ ਢੱਕ ਕੇ ਮਾਡਲ ਫੜਾਈਏ। ਤੇ ਆਹ ਸੱਤ ਸਮੁੰਦਰੋਂ ਪਾਰ ਜਿਹੜੀ ਗੋਰੀ ਆਈ ਆ, ਉਸ ਗੋਰੀ ਨੂੰ ਇਹ ਵੀ ਪਤਾ ਵਾ ਕਿ ਇਹ ਸਿੱਖਾਂ ਦੀ ਸਰਬ ਉੱਚ ਜਗ੍ਹਾ ਵਾ, ਜਿਸ ਨੂੰ ਗੋਲਡਨ ਟੈਂਪਲ ਕਹਿੰਦੇ ਆ। ਤੇ ਇਹ ਬੰਦੇ ਨੂੰ ਜਿਹੜਾ ਇੰਡੀਆ ਦੇ ਵਿੱਚ ਆ ਸਨਮਾਨ ਚਿੰਨ੍ਹ ਭਗਵੰਤ ਮਾਨ ਸਾਹਿਬ ਨੂੰ ਫੜਾ ਰਿਹਾ, ਉਸ ਬੰਦੇ ਨੂੰ ਇੰਨੀ ਅਕਲ ਨਹੀਂ ਗੀ ਕਿ ਬਈ ਸਿਰ ਢੱਕ ਕੇ ਮਾਡਲ ਫੜਾਵਾਂ। ਤੇ ਜਿਹੜਾ ਸੱਤ ਸਮੁੰਦਰੋਂ ਪਾਰ ਜਿਹੜੀ ਗੋਰੀ ਆਈ ਆ, ਉਹਨੇ ਇੰਨੇ ਸਤਿਕਾਰ ਸਹਿਤ, ਨਿਮਰਤਾ ਸਹਿਤ ਸਨਮਾਨ ਚਿੰਨ੍ਹ ਪ੍ਰਾਪਤ ਕੀਤਾ ਵਾ। ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਆ, ਕਮੈਂਟਾਂ 'ਚ ਦੱਸਿਓ। ਤੇ ਬਈ ਜਿਹੜੇ ਬੰਦੇ ਗੋਰੇ ਆ, ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਪਤਾ ਹੁੰਦਾ, ਜਾਣਕਾਰੀ ਹੁੰਦੀ ਆ, ਸਟੱਡੀ ਹੁੰਦੀ ਆ ਕੀਤੀ, ਫਿਰ ਉਹ ਆਪਣੀ ਨਿਮਰਤਾ ਸਹਿਤ ਸਨਮਾਨ ਚਿੰਨ੍ਹ ਪ੍ਰਾਪਤ ਕਰਦੇ ਆ।